ਉੱਤਰ ਥੱਲੇ, ਮੈਂ ਤੈਨੂੰ ਕਹਿ ਤਾ ਈ, ਉੱਤਰ ਜਾ ਥੱਲੇ।
ਛੱਡ ਦੇ ਕੁੜੀ ਨੂੰ, ਛੱਡ ਦੇ, ਤੈਨੂੰ ਮੈਂ ਦੱਸ ਦਿੱਤਾ ਈ।
ਭਾਬੀ, ਤੇਰੀ ਸਾਡੇ ਨਾਲ ਕਾਹਦੀ ਦੁਸ਼ਮਣੀ ਆ? ਛੱਡ ਦੇ, ਮੈਂ ਤੈਨੂੰ ਦੱਸੀ ਜਾਨੀ, ਬੰਦਿਆਂ ਵਾਂਗੂ ਜਾਣ ਦੇ।
ਮੇਰੀ ਤੁਹਾਡੇ ਨਾਲ ਦੁਸ਼ਮਣੀ ਨਹੀਂ ਕੋਈ ਵੀ ਹੈਗੀ, ਬਸ ਤੈਨੂੰ ਨਾ ਮੈਂ ਸਬਕ ਸਿਖਾਉਣਾ, ਤੈਨੂੰ ਮੈਂ ਦੱਸ
ਛੱਡਦੀ।
ਵੇਖ ਲਾ ਮੰਮੀ ਚ ਕਿੰਨਾ ਜ਼ੋਰ ਈ, ਛੱਡ ਦੇ, ਮੈਂ ਤੈਨੂੰ ਕਹਿਣ ਡਈ ਆ।
ਜੇ ਤੁਹਾਡੇ 'ਚ ਜ਼ੋਰ ਆ ਨਾ ਤੇ ਮੇਰੇ 'ਚ ਵੀ ਆ। ਉੱਤਰ ਮਾਤਾ ਥੱਲੇ। ਕਿੱਡਾ ਬਹਿ ਗਈ ਆ ਟੰਮਣੇ ਤੇ ਚੜ੍ਹ ਕੇ।
ਭਾਬੀ, ਤੈਨੂੰ ਕਹੀ ਆ ਨਾ ਛੱਡ ਦੇ, ਚੰਗੀ ਰਹਿ ਜੂਗੀ।
ਕਰਨ ਦੇ ਬਾਪਾ, ਛੇਤੀ ਆਇਓ ਬਾਹਰ, ਇੱਧਰ ਵੇਖੋ।
ਨੀ ਮਾਰ ਗਾ ਛਾਲ।
ਆਇਓ ਬਾਹਰ।
ਕਿੰਨਾ ਇਹ ਚ ਜ਼ੋਰ ਆ, ਭਾਬੀ ਛੱਡ ਦੇ, ਮੈਂ ਤੈਨੂੰ ਦੱਸੀ ਜਾਨੀ ਆ।
ਕਰਨ ਦੇ ਬਾਪਾ, ਹੁਣੇ ਤੁਹਾਨੂੰ ਮੈਂ ਨਾ ਦੱਸਦੀ ਪਤਾ ਤੁਹਾਨੂੰ ਤਾਂ ਮੈਂ।
ਨੀ ਹੋਣੀ ਏ, ਹਟ ਜਾ।
ਕੀ ਕਰਨ ਡਈ ਆ ਤੂੰ?
ਆ ਵੇਖ ਤੂੰ, ਦੋਵੇਂ ਮਾਵਾਂ ਧੀਆਂ ਕੀ ਕਰਤੂਤਾਂ ਕਰਦੀਆਂ ਫਿਰਦੀਆਂ ਵਾ।
ਕੀ ਕਰਦੀਆਂ ਫਿਰਦੀਆਂ ਵਾਂ? ਜ਼ਰੂਰ ਮਰ ਜਾਣੀਆਂ, ਸਾਨੂੰ ਜੇਲ੍ਹ ਦੇ ਵਿੱਚ ਰੋਟੀਆਂ ਖਵਾ ਲੈਣੀਆਂ ਜੇ ਜਾਣ ਦੇ।
ਨਹੀਂ ਮਾਤਾ, ਸ਼ਰਮ ਹੈ ਮਾੜੀ ਮੋਟੀ? ਅਗੇ ਘੱਟ ਬੇਇੱਜ਼ਤੀ ਕਰਾਈ ਤੂੰ।
ਤੁਹਾਨੂੰ ਸ਼ਰਮ ਹੋਣੀ ਚਾਹੀਦੀ, ਸਾਨੂੰ ਕਾਹਦੀ ਸ਼ਰਮ ਹੈ? ਇੱਕ
ਬੁੱਢੇ ਬਾਰੇ ਕੰਧਾਂ ਟੱਪਦੀ ਫਿਰਦੀ ਆ। ਇਹ ਟੁੱਟ ਗਿਆ ਨਾ ਚੂਲਾ ਤੇ ਮੁੜ ਕੇ ਬਣਨਾ ਨਹੀਂ ਸਾਰੀ ਉਮਰ ਤੇਰਾ।
ਵੀਰ।
ਬਣਨਾ ਕੀ ਆ, ਸਿਆਪਾ ਤਾਂ ਮੇਰੇ ਭਾ ਦਾ ਪੈ ਜਾਣਾ ਵਾ। ਇਹਨਾਂ ਨੂੰ ਕੀ ਲੱਗੇ ਮਾਵਾਂ ਧੀਆਂ ਨੂੰ।
ਛੱਡਣੀ ਕਿ ਨਹੀਂ ਛੱਡਣੀ?
ਭਾਬੀ, ਮੈਂ ਤੈਨੂੰ ਦੱਸੀ ਜਾਨੀ, ਮੈਨੂੰ ਛੱਡ ਦੇ ਬੰਦਿਆਂ ਵਾਂਗੂ।
ਉੱਤਰ ਥੱਲੇ, ਉੱਤਰ ਥੱਲੇ, ਮੈਂ
ਜੇ ਮੈਂ ਮਾਰਿਆ ਨਾ ਤੇ ਲੋਕਾਂ ਆਖਣਾ ਮਾਰਦਾ ਇਹਨਾਂ ਨੂੰ।
ਵੀਰ, ਹੈ ਤੇ ਮੈਂ ਤੇਰੀ ਭੈਣ ਹੀ ਆ ਨਾ, ਮੇਰੇ ਤੇ ਤਰਸ ਕਰ ਲਾ। ਲੋਕੀ ਸੱਤ ਬਗਾਨਿਆਂ ਤੇ ਤਰਸ ਕਰ ਲੈਂਦੇ, ਤੂੰ ਮੇਰੇ ਤੇ ਨਹੀਂ ਤਰਸ ਕਰ ਸਕਦਾ?
ਨਾ ਕਿਹੜੀ ਭੈਣ?
ਚੰਗੇ ਆ, ਤੇਰੇ ਤੇ ਤਰਸ ਕਰਦਾ, ਤੂੰ ਬੜਾ ਤਰਸ ਕਰਦੀ ਸਾਡੇ ਚੰਗਾ।
ਨਹੀਂ, ਮੇਰੀ ਗੱਲ ਸੁਣ, ਅੱਜ ਤੇ ਆਹਨੀ ਆ ਵੀਰ ਮੈਂ ਤੇਰੀ ਭੈਣ ਆ, ਉਦਣ ਦੀ ਆਂਦੀ ਮੈਂ ਰਿਸ਼ਤੇ ਸਾਰੇ ਕਦੋਂ ਦੇ ਮੁਕਾ ਤੇ ਆ। ਹੁਣ ਤੈਨੂੰ ਮੈਂ ਦੱਸਾਂ, ਉੱਤਰ ਥੱਲੇ, ਉੱਤਰ ਥੱਲੇ, ਚੱਲ।
ਛੱਡ ਦੇ ਹਾਂ ਮੈਨੂੰ।
ਫੜ ਬੈਗ
ਬੁੱਢੜੀ, ਪੁਲਿਸ ਵੀ ਸੱਦਣੀ ਆ ਮੈਂ, ਪੁਲਿਸ ਓਦਾਂ ਨਹੀਂ ਆਉਣੀ। ਮੈਂ ਉੱਤਰ, ਉੱਤਰ ਬੁੱਢੜੀ।
ਹੁਣ ਕੀ ਕਰੀਏ?
ਮੈਂ ਤੈਨੂੰ ਇਹ ਉਮਰੇ ਮਾਰਦੀ ਚੰਗੀ ਨਹੀਂ ਲੱਗਦੀ, ਪਰ ਮੈਂ
ਮੈਨੂੰ ਮਾਰੀ ਜਾਂਦੀ ਨੀ, ਡੰਡੇ ਦਾ ਬੇੜਾ ਤਰ ਜੇ।
ਤਾਂ ਏਦਾਂ ਹੀ ਹੋਣੀ ਤੁਹਾਡੇ ਨਾਲ।
ਸਾਡੇ ਦੁਆਲੇ ਵੇਖ ਕਿੱਦਾਂ ਹੋਈ ਆ।
ਹਟਦੀ ਨਹੀਂ ਆ, ਹਟਦੀ ਨਹੀਂ ਆ, ਗਿੱਡੀ ਬੁੱਢੇ ਮਾਤਾ, ਤੂੰ ਪਰਾਂ ਹੋ ਜਾ, ਇਹਨੂੰ ਮੈਂ ਦੱਸਦੀ।
ਛੱਡਦੀ ਨਹੀਂ ਕੁੜੀ ਨੂੰ, ਹੈਂ?
ਚੱਲ ਚੱਲ ਚੱਲ, ਘਰ ਚੱਲ ਉਧਰ।
ਹੈਂ? ਚੱਲ ਇੱਧਰ, ਤੁਹਾਨੂੰ ਮੈਂ
ਕਰਦੀ ਵੇ ਕੀ
ਨੀ ਮੈਂ ਤੇਰਾ ਮਾਰ ਮਾਰ ਡੰਡੇ ਨਾਲ ਤੇਰੀਆਂ ਲੱਤਾਂ ਤੋੜ ਦੇਣੀਆਂ, ਨਹੀਂ ਤਾਂ ਕੁੜੀ ਛੱਡ ਦੇ ਤੇਰੇ ਮੈਂ।
ਮਾਤਾ, ਡੰਡਾ ਵੱਜ ਗਿਆ ਤੇ ਛੱਡ ਡੰਡਾ ਇੱਧਰ। ਛੱਡ, ਛੱਡ ਡੰਡਾ ਦੇ।
ਛੱਡ, ਉਹ
ਇਹ ਤਾਂ ਮੇਰੀ ਮੰਮੀ ਵੱਡੀ ਦੁਸ਼ਮਣ ਆ।
ਵੱਟ ਕੇ ਮਾਰ ਚਪੇੜ ਦੇ।
ਹਟਦੀ ਨਹੀਂ ਕਿਤੇ, ਹਟਦੀ ਨਹੀਂ ਕਿਤੇ। ਮੈਂ ਤੇਰੇ ਮੂੰਹ ਵੱਲ ਵੇਖਣ ਡਈ ਆ। ਅੱਗੇ ਕੋਈ ਕਸਰ ਛੱਡੀ ਆ ਤੂੰ? ਕਿ ਸਾਡੀ ਬੇਇੱਜ਼ਤੀ ਕਰਾਉਣ ਵਾਲੀ ਜਿਹੜੀ ਤੂੰ ਹੋਰ ਕਰਾਉਣ ਡਈ ਆ ਸਾਡੀ, ਕੰਧਾਂ ਕੋਠੇ ਟੱਪਦੀ ਫਿਰਦੀ, ਸ਼ਰਮ ਨਹੀਂ ਆਉਂਦੀ ਤੈਨੂੰ?
ਭਾਬੀ, ਮੈਂ ਤੈਨੂੰ ਦੱਸਤਾ ਹੀ ਉਹ, ਜੇ ਮੈਨੂੰ ਮਦਦ ਦੀ ਲੋੜ ਨਾ ਹੁੰਦੀ ਤਾਂ ਆਹ ਥੱਪੜ ਦਾ ਜਵਾਬ ਨਾ ਮੈਂ ਤੈਨੂੰ ਇੱਥੇ ਇਸੇ ਟਾਈਮ ਹੀ ਦੇਣਾ ਸੀ।
ਨਾ ਕੀ ਕਰ ਲੈਂਦੀ ਤੂੰ? ਮਸਾਂ ਹੀ ਮੇਰੀ ਦਾੜ੍ਹ ਥੱਲੇ ਆਈ ਆ। ਇਹ ਤੇਰੀਆਂ ਕਰਤੂਤਾਂ ਜਿਹੜੀਆਂ ਨਾ, ਇਹ ਤੈਨੂੰ ਹੀ ਭੁਗਤਣੀਆਂ ਪੈਣੀਆਂ ਵਾ।
ਓ ਭਾਬੀ, ਜੋ ਤੁਸੀਂ ਕਰਨਾ ਕਰ ਲੋ, ਜਾਓ, ਜਿਹਨੂੰ ਸੱਦਣਾ ਸੱਦ ਲੋ, ਇੱਥੇ ਬੈਠੀ ਆ ਮੈਂ, ਜੇਲ੍ਹ ਜਾਣ ਲਈ ਤਿਆਰ ਆ। ਤੁਸੀਂ ਹੁਣ ਦੁਸ਼ਮਣੀ ਮੁੱਲ ਲੈਣ ਡੇ ਨਾ, ਇਹ ਹੁਣ ਤੁਹਾਨੂੰ ਮੈਂ ਦੱਸੂਗੀ। ਦੇਣ ਡੇ ਨਾ ਮੇਰੇ ਸਹੁਰਿਆਂ ਦਾ ਸਾਥ, ਦਓ ਜਾ ਕੇ ਜਿਹੜਾ ਸਾਥ ਦੇਣਾ ਵਾ। ਇੱਥੇ ਹੀ ਆ ਮੈਂ, ਸੱਦ ਜਿਹੜੀ ਤੂੰ ਪੁਲਿਸ ਸੱਦਣੀ ਆ, ਮੈਂ ਨਹੀਂ ਡਰਦੀ।
ਡਰਦੀ ਨਹੀਂ।
ਚੱਲ ਮੰਮੀ, ਤੂੰ ਆ ਚੱਲੀਏ।
ਝੋਲਾ ਕਿਉਂ ਬੈਗ 'ਚ ਪਾਇਆ? ਵੇਖਿਆ?
ਕੰਮ ਜੋ ਬੜੇ ਸਵਾਦ ਦੇ ਕਰਨ ਡਈ ਆਂ, ਜਿਹੜੀ ਇਹ ਦੁਸ਼ਮਣੀ ਮੁੱਲ ਲੈਣੀ ਆ।
ਇਸੇ ਕਰਕੇ ਜਿੰਦਾ ਮਾਰਿਆ ਸੀ ਵੀ ਭੱਜ ਗਈ।
ਵੱਡੀ।
ਆਹ ਤੂੰ ਵਧੀਆ ਕੀਤਾ, ਵੇਖ ਲਿਆ ਇੱਥੇ ਇਹਨਾਂ ਨੂੰ।
ਕੀ ਇਹ ਬਦਮਾਸ਼ੀਆਂ ਕਰਦੀ ਫਿਰਦੀ ਆ ਵੇ, ਫੋਨ ਵੀ ਇੱਥੇ ਰਹਿ ਗਿਆ ਨਾ। ਵੱਡੀ ਵਾਹ ਇਹਦੀ ਫੋਨ ਨਾਲ ਹੀ ਰਹਿੰਦੀ ਨਾ।
ਇਹਨੂੰ ਆਪ ਚੁਕਾਉਣਾ ਮੈਂ ਨਾ, ਵੇਖੀ।
ਮੈਂ ਕਿਹਾ ਵੱਡੀ ਵਾਹ ਇਹਦੀ ਫੋਨ ਨਾਲ ਹੀ ਰਹਿੰਦੀ ਆ ਨਾ, ਇਹਨੂੰ ਹੁਣ ਫੋਨ ਮੈਂ ਦਊਂਗੀ। ਆ ਫੋਨ ਜਿਹੜਾ ਨਾ ਤੁਸੀਂ ਲੋਕਰ ਅੰਦਰ ਰੱਖੋ, ਜਿੱਥੇ ਕਰਨਾ ਕਰ ਲੈ, ਜੋ ਕਰਨਾ ਕਰ ਲੈ।
ਮੰਜੀ ਇੱਥੇ ਡਾਹ ਇਹਦੇ ਚ, ਇਹਨੂੰ ਰਾਖੀ ਰੱਖ ਇਹਨਾਂ ਦੀ।
ਆਹ ਰੱਖਣੀ ਰੱਖ, ਭੱਜਣ ਨਹੀਂ ਮੈਂ ਦਿੰਦੀ ਇਹਨਾਂ ਨੂੰ, ਜੋ ਮਰਜ਼ੀ ਕਰ ਲੈਣ। ਮਾਵਾਂ ਧੀਆਂ ਦੀ ਆਕੜ ਕਿੰਨੀ ਆ, ਰੱਸੀ ਸੜ ਗਈ ਪਰ ਬਲ ਨਹੀਂ ਗਿਆ।
ਮੈਂ ਕਿਹਾ ਕੋਈ ਨਹੀਂ, ਕਿੱਥੇ ਭੱਜਣਗੀਆਂ? ਜਿਹੜੀਆਂ ਇਹਨੇ ਗਲਤੀਆਂ ਕੀਤੀਆਂ ਨਾ, ਸਜ਼ਾ ਤਾਂ ਮਿਲ ਕੇ ਰਹੂਗੀ। ਮੈਂ ਤਾਂ ਨਾ ਪੁਲਿਸ ਹੁਣੇ ਆਵੇ ਤੇ ਮੈਂ ਨਾ ਚੁਕਾਵਾਂ ਇਹਨਾਂ ਨੂੰ ਮੈਂ।
ਮੈਂ ਨੀ ਸ਼ਰਮ ਹੀ ਕਿਤੇ ਹੈ ਨਹੀਂ ਆ, ਕੋਈ ਥਾਂ ਰਹਿ ਨਾ ਜਾਵੇ ਸਾਡੀ ਬੇਇੱਜ਼ਤੀ ਕਰਾਉਣ ਵਾਲਾ। ਲੋਕੀ ਕੰਧਾਂ ਨਾਲ ਲੱਗ ਲਾ ਕੇ ਵੇਖਣ ਡਏ ਸੀਗੇ ਵੀ ਇਹ ਕਿਉਂ ਕੰਧਾਂ ਟੱਪਦੀਆਂ ਫਿਰਦੀਆਂ ਵਾ। ਹਾਏ ਹਾਏ, ਕੁੜੀ ਇਕੱਲੀ ਹੋਵੇ ਤੇ ਕੋਈ ਕਹਿ ਵੀ ਦੇਵੇ, ਮਾਂ ਵੇਖ ਕਿੱਦਾਂ ਟੰਮਣੇ ਤੇ ਚੜ ਕੇ ਬੈਠੀ ਸੀਗੀ।
ਉਦਾਂ ਮਾਤਾ ਨੂੰ ਕਹਿ ਦੀ ਨਾ ਕਿਤੇ, ਮਾਤਾ ਕੰਧ ਤੇ ਤੋਰੀਆਂ ਦੇ, ਮੇਰੇ ਤੇ ਗੋਡੇ ਨਹੀਂ ਕੰਮ ਕਰਦੇ, ਮੇਰਾ ਚੂਲਾ ਦੁਖਦਾ, ਵੇਖਦਾ ਕਿਹੜੀ ਟੱਪਣ ਡਈ। ਜੇ ਬੁੱਢੇ ਵਾਰੀ ਚੂਲਾ ਟੁੱਟ ਜਾਂਦਾ ਤੇ ਕਿਹਨੇ ਸਾਂਭਣਾ ਇਹਨੂੰ? ਕੁੜੀ ਸਾਂਭਣਾ ਇਹਨੂੰ?
ਮੈਂ ਆਨੀ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਮੈਨੂੰ ਤਾਂ ਲੱਗਦਾ ਪਹਿਲਾਂ ਇਹਨਾਂ ਨੇ ਵਾਹ ਪੇਸ ਇੱਧਰ ਕਿਤੇ ਲਾਈ ਆ। ਆਹ ਵੇ ਪੌੜੀ ਵੀ ਤੋੜ ਕੇ ਲਾਈ ਆ ਉੱਥੇ, ਤੇ ਉਹ ਪੌੜੀ ਟੁੱਟ ਗਈ। ਜੇ ਕਿਤੇ ਬੁੱਢੜੀ ਦੀ ਲੱਤ ਬਾਂਹ ਚੂਲਾ ਟੁੱਟ ਜਾਂਦਾ ਤੇ ਕਿੰਨੇ ਇਹਦਾ ਇਕੱਠਾ ਕਰਨਾ ਸੀ? ਸਿਆਪਾ ਤੇ ਮੇਰੇ ਭਾ ਦਾ ਪੈ ਜਾਣਾ ਸੀ। ਉਹ ਤੇ ਛੋਕਰੀ ਕਿਸੇ ਕੰਮ ਨੂੰ ਨਹੀਂ ਹੱਥ ਲਾਉਂਦੀ, ਮਾਤਾ ਨੂੰ ਲਾ ਦੂਗੀ।
ਉਹ ਚੱਲ ਚੰਗਾ ਕੀਤਾ ਤੂੰ ਬਾਹਰ ਆਈ, ਵੇਖ ਲਿਆ। ਮੈਂ ਤੇ ਮੇਰੀ ਅੱਖ ਲੱਗੀ, ਮੈਂ ਸੌਂ ਗਿਆ ਮਾੜਾ ਜਿਹਾ, ਮੈਨੂੰ ਕੋਈ ਨਾ ਭੱਜਣਾ ਸੀ ਇਹਨਾਂ ਨੇ।
ਇਹ ਘੁਸਰ ਘੁਸਰ ਕਰਦੀਆਂ ਸੀ, ਮੈਂ ਕਿਹਾ ਪਤਾ ਨਹੀਂ ਕਾਹਦਾ ਰੌਲਾ ਜਿਹਾ ਪੈਣ ਡਿਆ ਗੇਟ ਗਾੜੀ। ਜਦੋਂ ਮੈਂ ਵੇਖਿਆ ਤੇ ਇਹ ਮਹਾਰਾਣੀਆਂ ਉਹ ਗਿਆ ਖੁਰਲੀ ਤੇ ਚੜਨ ਡਈਆਂ।
ਕਿਤਨੇ ਭੱਜ ਚੱਲੀਆਂ, ਤੂੰ ਮਾੜੀ ਰਾਖੀ ਰੱਖ ਚੰਗਾ। ਇਹਨਾਂ ਫੇਰ ਕੋਸ਼ਿਸ਼ ਕਰਨੀ ਆ, ਇਹਨਾਂ ਨੂੰ ਪਤਾ ਪੁਲਿਸ ਆਉਣੀ 100%, ਇਹਨਾਂ ਭੱਜਣ ਦੀ ਕੋਸ਼ਿਸ਼ ਕਰਨੀ ਆ, ਇਹਨਾਂ ਨੂੰ ਭੱਜਣ ਨਹੀਂ ਦੇਣਾ, ਇਹਨਾਂ ਨੂੰ ਕੀਤੀ ਸਜ਼ਾ ਨਾ ਦਵਾਉਣੀ, ਜੋ ਮਰਜ਼ੀ ਹੋ ਜੇ।
ਮੈਂ ਕਿਹਾ ਮੇਰੇ ਦਿਲ ਤੇ ਲਿਖੀਆਂ ਵਾ ਜਿਹੜੀਆਂ ਇਹਨੇ ਸਾਡੇ ਨਾਲ ਕੀਤੀਆਂ ਵਾ। ਇਹਨਾਂ ਤੁਹਾਨੂੰ ਥਾਣੇ ਪਹੁੰਚਾਇਆ ਸੀ ਨਾ, ਇੱਕ ਵਾਰੀ ਇਹਨਾਂ ਨੂੰ ਪਤਾ ਤੇ ਲੱਗੇ ਵੀ ਜੇਲ੍ਹ ਕੀ ਚੀਜ਼ ਹੁੰਦੀ ਆ, ਬਦਨਾਮੀ ਚੀਜ਼ ਕੀ ਹੁੰਦੀ ਆ। ਆ ਜਿਹੜੀ ਆਕੜ ਕੇ ਆਂਦੀ ਨਾ, ਮੈਂ ਨਹੀਂ ਕਿਸੇ ਕੋਲੋਂ ਡਰਦੀ, ਜੇ ਡਰਦੀ ਨਹੀਂ ਤੇ ਭੱਜਣ ਕਿਉਂ ਡਈ ਸੀ?
ਭਲੇ ਮਾਨਸ ਸਹੁਰੇ, ਕਿੰਨੀ ਬਦਨਾਮੀ ਇਹਦੀ ਕਰਕੇ ਆਈ ਆ। ਕਿਹੜਾ ਕੰਮ ਇਹਨੇ ਕੀ ਨਹੀਂ ਕੀਤਾ? ਸਾਡੇ ਨਾਲ ਕੀ ਨਹੀਂ ਕੀਤਾ ਇਹਨੇ? ਗਹਿਣੇ ਇਹ ਚੋਰੀ ਕਰ ਲਈ, ਥਾਣੇ ਸਾਨੂੰ ਇਹਨੇ ਘੱਲਿਆ। ਇਹਨੇ ਸਮਝਿਆ ਆਪਣੇ ਭੈਣ ਨੇ ਕੋਈ ਚੀਜ਼ ਨਹੀਂ ਸਮਝੀ?
ਨਾ, ਨਾ, ਇਹਨੇ ਸਾਰੇ ਬੰਨੇ ਨੇ ਰਿਸ਼ਤੇ ਨਾਤੇ ਖਤਮ ਕਰਤੇ ਆ।
ਰਿਸ਼ਤੇ ਨਾਤੇ ਕੋਈ
ਇਹਨੂੰ ਨਹੀਂ ਕੋਈ ਅਕਲ ਹੈਗੀ, ਨਾ ਇਹਨੂੰ ਦੀਨ ਦੁਨੀਆ ਦੀ ਕੋਈ ਸਾਰ ਹੀ ਹੈਗੀ ਵੀ ਕੌਣ ਕਿੱਦਾਂ ਦਾ ਤੇ ਕੌਣ ਕਿੱਦਾਂ ਦਾ।
ਮੰਮੀ, ਕਿੱਡੀ ਜ਼ੋਰ ਨਾਲ ਇਹਨੇ ਮੇਰੇ ਥੱਪੜ ਮਾਰਿਆ, ਹਜੇ ਤੱਕ ਮੇਰੀ ਗੱਲ੍ਹ ਚੋਂ ਸੇਕ ਨਿਕਲਣ ਡਿਆ। ਪਤਾ ਨਹੀਂ ਇਹਦੇ ਹੱਥ ਹੀ ਕਿੱਦਾਂ ਦੇ ਆ। ਆ 5 ਕੁ ਮਿੰਟ ਦਾ ਫਰਕ ਪੈ ਗਿਆ, ਜੇ ਕਿਤੇ 2 ਮਿੰਟ ਹੋਰ ਨਾ ਕਮਰੇ ਚੋਂ ਬਾਹਰ ਆਉਂਦੀ, ਅਸੀਂ ਕੰਧ ਟੱਪ ਜਾਣੀ ਸੀ। ਪਤਾ ਨਹੀਂ ਇਹ ਕਿੱਥੇ ਨਿਗਾਹ ਲਾ ਕੇ ਸਾਡੇ ਵੱਲ ਹੀ ਵੇਂਹਦੀ ਰਹਿੰਦੀ, ਉਂਦਰੀ ਨੇ ਆਣ ਲੱਤਾਂ ਨੂੰ ਫੜਿਆ।
ਇੱਲ ਵਰਗੀ ਨਿਗਾਹ ਵਾ ਇਹਦੀ। ਪਤਾ ਲੱਗਾ ਨਹੀਂ, ਬਥੇਰਾ ਚਾਰਾ ਕੀਤਾ ਵੀ ਮਿੰਟੋ ਮਿੰਟੀ ਕੰਧ ਟੱਪ ਜੀਏ। ਪਤਾ ਹੀ ਨਹੀਂ ਕੀ ਬਣਿਆ, ਮਿੰਟੋ ਮਿੰਟੀ ਆ ਕੇ ਲੱਤਾਂ ਨਹੀਂ ਸਾਡੀਆਂ ਖਿੱਚ ਲਈਆਂ ਇਹਨੇ ਸਗਾਤ ਨੇ ਕਿਤੇ। ਮੈਂ ਵੀ ਜ਼ਿਆਦਾ ਥਾਂਹ ਨੂੰ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਨਾ ਕਿਤੇ ਲੱਤ ਤੇ ਸੱਟ ਪੇਟ ਲੱਗ ਜੇ, ਇਹਨੇ ਕਲੈਣੀ ਨੇ ਮੁੜ ਕੇ ਕਿਤੇ ਮੈਨੂੰ ਸਾਂਭਣਾ ਸੀ। ਆ ਥੱਪੜ ਦਾ ਤੇ ਇਹਨੂੰ ਨਾ, ਇਹ ਵੇਖੀਂ ਸਹੀ, ਇਹ ਦੱਸਣਾ ਇਹਨੂੰ ਇੱਕ ਵਾਰੀ ਪਤਾ ਵੀ ਕਿੱਦਾਂ ਮਾਰੀਦਾ ਵਾ।
ਮੰਮੀ, ਬਦਲਾ ਤਾਂ ਮੈਂ ਲੈ ਕੇ ਛੱਡੂੰਗੀ ਹੁਣ। ਬੜੀਆਂ ਮਿੰਨਤਾਂ ਕੀਤੀਆਂ, ਨਹੀਂ ਨਾ ਇਹਨਾਂ ਨੇ ਮੰਨੀ, ਤੇ ਕੋਈ ਗੱਲ ਨਹੀਂ। ਐਦਾਂ ਕਰੋ, ਆ ਲਿਆਓ ਫੜਾਓ ਮੇਰਾ ਫੋਨ, ਆਪਣੀ ਸੱਸ ਦੇ ਤਾਂ ਕੰਨ ਜਿਹੇ ਖਿੱਚਾਂ ਜਰਾ, ਇਹਨੂੰ ਮੈਂ ਦੱਸਣੀ ਆ।
ਫੋਨ ਤੇਰਾ ਤੇਰੇ ਕੋਲ ਹੀ, ਮੇਰੇ ਕੋਲ ਕਿੱਥੇ ਆ ਤੇਰਾ ਫੋਨ?
ਮੇਰੇ ਕੋਲ ਹੀ?
ਤੇ ਹੋਰ ਕਿਹਦੇ ਕੋਲ ਹੀ?
ਹਾਂ, ਮੈਨੂੰ ਲੱਗਦਾ ਫਿਰ ਉੱਥੇ ਜਦੋਂ ਆਪਾਂ ਕੰਧ ਟੱਪਣ ਲੱਗੇ ਸੀ, ਉੱਥੇ ਮੈਂ ਖੁਰਲੀ ਤੇ ਰੱਖਿਆ ਸੀ, ਉੱਥੇ ਹੀ ਰਹਿ ਗਿਆ ਹੋਣਾ ਵਾ।
ਜਾ ਫੇਰ ਵੇਖਿਆ ਨਹੀਂ ਉੱਥੇ, ਨਹੀਂ ਤੇ ਆਪੇ ਮੇਰੇ ਤੋਂ ਲਾ ਲਾ।
ਵੇਖ ਕੇ ਆਉਣੀ ਆ, ਮੇਰਾ ਫੋਨ, ਉਹ ਚ ਮੇਰੀਆਂ 100 ਚੀਜ਼ਾਂ ਵਾ।
ਜਾ ਵੇਖਿਆ।
ਮੈਂ ਕੀ ਕਹਿਣ ਡਈ ਸੀ, ਜੋ ਅਸੀਂ ਕੀਤਾ ਵਾ ਉਹ ਸਹੀ ਕੀਤਾ ਕਿ ਗਲਤ ਕੀਤਾ ਵਾ? ਮੈਨੂੰ ਤਾਂ ਸੱਚੀ ਬੜਾ ਦੁੱਖ ਹੋਣ ਡਿਆ ਹੁਣ।
ਇਹ 'ਚ ਦੁੱਖ ਵਾਲੀ ਕਿਹੜੀ ਗੱਲ ਵਾ? ਇਹ ਸਾਨੂੰ ਕਰਨਾ ਹੀ ਪੈਣਾ ਸੀ। ਜਦੋਂ ਉਹਨਾਂ ਨੂੰ ਮੂੰਹ ਨਾਲ ਪੰਜਾਬੀ 'ਚ ਸਮਝਾਇਆ ਸੀ ਕਿ ਬਹਿ ਕੇ ਸੁਲ੍ਹਾ ਕਰ ਲਓ, ਸੁਲ੍ਹਾ ਵੀ ਕਾਹਦੀ ਕਰਨੀ, ਕੁੜੀ ਦੇ ਆਪਣੀਆਂ ਮਰਜ਼ੀਆਂ ਕਰਦੀ। ਅਸੀਂ ਤੇ ਇੰਨਾ ਕਹਿਣਾ ਘਰ ਕੁੜੀ ਟਿਕ ਕੇ ਬੈਠੀ ਰਹਿ, ਦੋ ਰੋਟੀਆਂ ਲਾਈ ਜਾ, ਪਰ ਉਹਨਾਂ ਦੇ ਮੰਨਣ 'ਚ ਗੱਲ ਹੀ ਨਹੀਂ ਆਉਂਦੀ।
ਉਹ ਤਾਂ ਤੁਹਾਡੀ ਗੱਲ ਸਹੀ ਆ, ਉਹਦੀਆਂ ਤੇ ਬੜੀਆਂ ਹੀ ਗਲਤੀਆਂ ਵਾ, ਪਰ ਜਿੱਦਾਂ ਹੁਣ ਥਾਣੇ 'ਚ ਉਹਦਾ ਨਾਂ ਲਿਖਵਾਇਆ ਵਾ ਰਾਜਵਿੰਦਰ, ਤੇ ਆਂਢ ਗੁਆਂਢ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਹੋਣੇ ਆ ਵੀ ਨੂੰਹ ਧੀ ਦਾ ਨਾਂ ਥਾਣੇ 'ਚ ਪਹੁੰਚ ਗਿਆ ਵਾ।
ਉਹ ਬਲਜੀਤ, ਆਹ ਜਿਹੜੇ ਲੋਕੀ ਗੱਲਾਂ ਬਣਾਉਂਦੇ ਆ ਨਾ, ਇਹ ਸੁਣਨੀਆਂ ਛੱਡ ਦੇ। ਬਾਕੀ ਲੋਕਾਂ ਦਾ ਕੀ ਆ, ਲੋਕਾਂ ਦੇ ਅੱਜ ਗੱਲਾਂ ਕੀਤੀਆਂ, ਦੋ ਦਿਨ ਕੀਤੀਆਂ, ਚੌਥੇ ਦਿਨ ਭੁੱਲ ਜਾਣਾ। ਸਾਡੀ ਹੱਕ ਹਲਾਲ ਦੀ ਕਮਾਈ, ਕੰਜਰਪੁਣਾ ਕਰਕੇ ਨਹੀਂ ਮੈਂ ਨੋਟ ਕਮਾਏ। ਇੰਨਾ ਸੋਨਾ ਪਾਇਆ, ਇੰਨਾ ਵਿਆਹ ਤੇ ਪੈਸਾ ਲਾਇਆ, ਐਦਾਂ ਤੇ ਨਹੀਂ ਮੈਂ ਜਾਣ ਦਿੰਦਾ। ਵੇਖ ਬਲਜੀਤ, ਅਸੀਂ ਆਪਣੇ ਵੱਲੋਂ ਪੂਰਾ ਕਿਹਾ ਸੀ, ਸਹਿਯੋਗ ਦਿੱਤਾ ਕਿ ਤੁਸੀਂ ਸੁਲ੍ਹਾ ਕਰ ਲਓ, ਪਰ ਉਹਨਾਂ ਮਾਵਾਂ ਧੀਆਂ ਦੀ ਆਕੜ ਹੀ ਇੰਨੀ ਆ, ਉਹ ਗੱਲ ਕਰਕੇ ਨਹੀਂ ਰਾਜੀ। ਨਾਲੇ ਹੁਣ ਜਿਹੜੇ ਰਿਸ਼ਤੇ ਇਹਨਾਂ 'ਚ ਮਿਠਾਸ ਨਹੀਂ ਰਹਿ ਗਈ, ਕੜਵਾਹਟ ਹੋ ਗਈ ਆ। ਬਾਕੀ ਤੂੰ ਖਸਮਾਂ ਨੂੰ ਖਾਂਦੇ ਲੋਕਾਂ ਨੂੰ, ਨਾ ਤੂੰ ਕਿਸੇ ਦਾ ਫੋਨ ਚੁੱਕ ਤੇ ਨਾ ਸਾਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਲੋੜ ਆ। ਅਸੀਂ ਰੱਬ ਦੀ ਦਰਗਾਹ ਵਾਲੇ ਵੀ ਸੱਚੇ ਆ ਤੇ ਆਪਣੇ ਆਪ ਵੀ ਸੱਚੇ ਆ ਕਿ ਅਸੀਂ ਕਿਸੇ ਤੇ ਝੂਠਾ ਆਰੋਪ ਨਹੀਂ ਗਾ ਲਾਇਆ।
ਅਸੀਂ ਤੇ ਸੱਚੇ ਆ, ਪਰ ਦੁਨੀਆ ਨੇ ਆਪਣੀ ਅੱਖਾਂ ਤੇ ਪੱਟੀ ਬੰਨ੍ਹੀ ਆ। ਉਹ ਇੰਨਾ ਨਹੀਂ ਸੋਚਦੇ ਵੀ ਇਹਨਾਂ ਦੀ ਨੂੰਹ ਦਾ ਵੀ ਕਸੂਰ ਹੋਣਾ ਵਾ। ਚੁੱਪ ਚਪੀਤੀ ਇੱਥੋਂ ਚਲ ਗਈ ਆ, ਸਾਰਾ ਕੁਝ ਉੱਥੇ ਜਾ ਕੇ ਕਰਨ ਡਈ ਆ। ਪਰ ਹੁਣ ਲੋਕਾਂ ਨੂੰ ਬੰਦਾ ਕਿੱਦਾਂ ਸਮਝਾਵੇ ਵੀ ਉਹਦਾ ਕਸੂਰ ਵਾ, ਸਾਡੀ ਜਾਨ ਬਖਸ਼ ਦਿਓ।
ਉਹ ਬਲਜੀਤ, ਸਿਆਣੇ ਆਂਦੇ ਆ, ਆਰੀ ਨੂੰ ਇੱਕ ਪਾਸੇ ਦੰਦੇ ਆ ਤੇ ਜਵਾਨ ਨੂੰ ਦੁੱਲੇ ਹੀ। ਤੇ ਸਾਨੂੰ ਕਿਸੇ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਆਪਣਾ ਮਿਹਨਤ ਦੀ ਕਮਾਈ ਕੀਤੀ ਆ, ਕੋਈ ਠੱਗੀਆਂ ਨਹੀਂ ਕਿਸੇ ਕੋਲ ਮਾਰੀਆਂ ਕਿ ਕੋਈ ਗੱਲ ਨਹੀਂ, ਜਾਂਦਾ ਤੇ ਜਾਵੇ, ਫੇਰ ਠੱਗੀ ਕਿਸੇ ਨਾਲ ਮਾਰ ਲਾਂਗੇ। ਮੇਰੇ ਪੁੱਤ ਦਾ ਲੱਕ ਟੁੱਟ ਜਾਂਦਾ ਉੱਥੇ ਟਰਾਲਾ ਚਲਾ ਚਲਾ ਕੇ, ਖੇਡ ਥੋੜ੍ਹੀ ਆ।
ਹਾਏ ਹਾਏ। ਹਾਂ, ਇੱਥੇ ਵੀ ਮੇਰਾ ਫੋਨ ਹੈ ਨਹੀਂਗਾ। ਮੇਰਾ ਫੋਨ ਕਿੱਥੇ ਗਿਆ ਵਾ? ਫੋਨ ਤਾਂ ਮੈਂ ਇੱਥੇ ਹੀ ਰੱਖਿਆ ਸੀ। ਅੰਦਰ ਜਾ ਕੇ ਵੇਖਦੀ ਆ, ਕੀ ਪਤਾ ਉੱਥੇ ਹਫੜਾ ਦਫੜੀ 'ਚ ਰੱਖ ਲਿਆ ਹੋਵੇ, ਪਤਾ ਹੀ ਨਹੀਂ ਕਿੱਥੇ ਰੱਖ ਬੈਠੀ ਆ। ਮੰਮੀ, ਉੱਥੇ ਤੇ ਮੇਰਾ ਫੋਨ ਹੀ ਨਹੀਂ ਹੈਗਾ, ਮੈਂ ਸਾਰੇ ਲੱਭ ਕੇ ਆਈ ਆ।
ਤੇਰੇ ਹੱਥ 'ਚ ਫੋਨ ਸੀ।
ਮੰਮੀ, ਹੱਥ 'ਚ ਤੇ ਮੇਰੇ ਹੈਗਾ ਸੀ, ਜਦੋਂ ਆਪਾਂ ਕੰਧ ਟੱਪਣ ਲੱਗੇ ਸੀ ਨਾ, ਤੇ ਫੋਨ ਮੈਂ ਉੱਥੇ ਰੱਖਿਆ ਸੀ, ਪਰ ਉੱਥੋਂ ਤਾਂ ਮੈਨੂੰ ਲੱਭਾ ਹੀ ਨਹੀਂਗਾ ਕਿਤੇ, ਪਤਾ ਨਹੀਂ ਕਿੱਥੇ ਚਲ ਗਿਆ।
ਮੈਨੂੰ ਲੱਭ ਗਿਆ ਫੋਨ, ਫੋਨ ਮੇਰੇ ਕੋਲ ਵਾ। ਹੁਣ ਦੱਸ ਕੀ ਕਰਨਾ ਇਹਦਾ?
ਇੱਧਰ ਫੜਾ ਮੇਰਾ ਫੋਨ।
ਫੋਨ ਤਾਂ ਨਾ ਤੈਨੂੰ ਮਿਲਿਆ ਮਾਂ ਦੀ ਧੀਏ, ਚਾਹੇ ਜੋ ਮਰਜ਼ੀ ਕਰ ਲਾ। ਇਸੇ ਫੋਨ ਦੇ ਪਵਾੜੇ ਆ, ਕਦੀ ਤੂੰ ਕਿਸੇ ਬੰਨੇ ਘਮਾਉਣੀ ਤੇ ਕਦੀ ਕਿਸੇ ਬੰਨੇ ਘਮਾਉਣੀ। ਇਸੇ ਫੋਨ ਤੇ ਪੁਲਿਸ ਸੱਦੀ ਸੀ ਨਾ, ਹੁਣ ਮੈਂ ਸੱਦੂਗੀ ਪੁਲਿਸ।
ਭਾਬੀ, ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ, ਮੇਰਾ ਫੋਨ ਨਾ ਬੰਦਿਆਂ ਵਾਂਗੂ ਫੜਾ ਦੇ ਮੈਨੂੰ।
ਅੱਛਾ, ਤੇ ਮੈਂ ਜਾਨਵਰਾਂ ਵਾਂਗੂ ਕਹਿਣ ਡਈ ਆ? ਮੈਂ ਵੀ ਬੰਦਿਆਂ ਵਾਂਗੂ ਕਹਿਣ ਡਈ ਆ ਵੀ ਆਹ ਫੋਨ ਤਾਂ ਨਾ ਤੈਨੂੰ ਮਿਲਿਆ, ਚਾਹੇ ਜੋ ਮਰਜ਼ੀ ਕਰ ਲਾ।
ਨੀ ਫੜਾ ਕੁੜੀ ਦਾ ਫੋਨ, ਕੀ ਡਈ ਆ ਤੂੰ ਤਿੱਤ ਬਤੌਰੀਆਂ ਅੱਗੋਂ ਕਰਨ?
ਮੇਰਾ ਫੋਨ ਮੈਨੂੰ ਦੇ ਦੇ, ਮੈਂ ਕਿਸੇ ਨੂੰ ਫੋਨ ਲਾਉਣਾ ਹੀ ਆ।
ਕਿਉਂ ਲਾਉਣਾ ਤੂੰ ਫੋਨ ਕਿਸੇ ਨੂੰ? ਇਸੇ ਫੋਨ ਦਾ ਇੱਕ ਪਵਾੜੇ ਪਾਏ ਆ ਨਾ, ਫੋਨ ਤਾਂ ਨਾ ਹੁਣ ਤੈਨੂੰ ਮਿਲਿਆ, ਜਿੱਥੇ ਮਰਜ਼ੀ ਜ਼ੋਰ ਲਾ ਲਾ।
ਭਾਬੀ, ਫੋਨ ਦੇ ਦੇ, ਮੈਂ ਤੈਨੂੰ ਦੱਸਾਂ।
ਰਾਜਵਿੰਦਰ, ਇਹ ਰਾਜਵਿੰਦਰ ਆ, ਮੇਰੇ ਫੋਨ ਤੋਂ ਲਾ ਜਿੱਥੇ ਵੀ ਲਾਉਣਾ ਈ। ਇਹਦੇ ਨਾਲ ਬਾਅਦ ਚ ਨਜਿੱਠ ਲੈਨੇ ਆ ਆਪਾਂ।
ਮੇਰਾ ਫੋਨ ਦੇ ਦੇ ਭਾਬੀ, ਬੰਦਿਆਂ ਵਾਂਗੂ ਮੈਂ ਤੈਨੂੰ ਦੱਸਾਂ।
ਕੀ ਕਰ ਲੇਂਗੀ?
ਉਹ ਤੇ ਫਿਰ ਮੈਂ ਤੈਨੂੰ ਦੱਸ ਦੂੰਗੀ ਮੈਂ ਕੀ ਕਰ ਲੂੰਗੀ ਤੇ ਕੀ ਨਹੀਂ ਕਰ ਲੂੰਗੀ।
ਨਾ ਦੱਸ, ਹੁਣੇ ਹੀ ਦੱਸ, ਬਾਅਦ ਚ ਜੂ ਦੱਸਣਾ ਵਾ, ਹੁਣੇ ਹੀ ਦੱਸ ਤੇਰੇ ਸਾਹਮਣੇ। ਜਾ ਪਰਾਂ ਹੋ, ਕੀ ਕਰਦੀ ਪਈ ਉਹ ਦੋਹਰੇ ਨਾ ਖਾ ਲਈ ਮੇਰੇ ਕੋਲੋਂ।
ਹੁਣ ਮਾਰ ਕੇ ਵੀ ਦੇਖੀ, ਬਰਾਬਰ ਛੱਡੂੰਗੀ।
ਬੜੀ ਭੂਏ ਚੜ ਗਈ ਆ ਹੁਣ ਤੇ, ਬਹੁਤੀ ਜ਼ਿਆਦਾ ਸਿਰ ਤੇ ਚੜ ਗਈ ਆ, ਇਹਨੂੰ ਲਾਉਣਾ ਪੈਣਾ ਈ ਓ।
ਕੱਢ ਲੈ ਫੋਨ ਚੋਂ ਜੋ ਕੱਢਣਾ ਵਾ, ਜਿੱਥੇ ਮੈਂ ਫੋਨ ਕਰਨਾ ਫੋਨ ਤੇ ਮੈਂ ਕਰ ਹੀ ਲੈਣਾ।
ਆ ਲਾ ਮੇਰੇ ਤੋਂ।
ਰੋਕ ਕੇ ਵੇਖੇ।
ਇਹ ਤੋਂ ਲਾ ਤੂੰ।
ਹੁਣ ਤੇ ਮੈਂ ਇੱਥੋਂ ਲਾ ਲੂੰ।
ਆ ਬਾਅਦ ਚ ਇਹ ਕੋ ਖੋਨੇ ਆ ਫੋਨ, ਭਲਾ ਕਿੱਦਾਂ ਨਹੀਂ ਇਹ ਫੋਨ ਦਿੰਦੀ। ਰੱਖ ਲਾ ਫੋਨ, ਫੋਨ ਚਾਂਬੀ ਓ।
ਉਹ ਚੱਲ ਨਾ ਟੈਨਸ਼ਨ ਲੈ ਬਲਜੀਤ, ਕੋਈ ਗੱਲ ਨਹੀਂ। ਹੈਂ, ਅੱਜ ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ?
ਕੌਣ ਵਾ?
ਰਾਜਵਿੰਦਰ।
ਏਦਾਂ ਕਰੋ, ਰਿਕਾਰਡਿੰਗ ਤੇ ਲਾ ਦਿਓ।
ਆ ਲੈ।
ਹੈਲੋ।
ਨਾ ਦਿਖਾਤੀ ਆਪਣੀ ਔਕਾਤ ਤੁਸੀਂ, ਇਹੋ ਹੀ ਕਰਨ ਜੋਗੇ ਆ ਤੁਸੀਂ।
ਬਹੁਤੀ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਜੋ ਕੀਤਾ ਨਾ ਸਹੀ ਕੀਤਾ ਵਾ। ਨਾਲੇ ਸਾਨੂੰ ਸਾਰੇ ਕਹਿਣ ਡੇ ਸੀ ਆਹ ਕੰਮ ਕਰਨਾ ਬਹੁਤ ਜ਼ਰੂਰੀ ਸੀ। ਨਾਲੇ ਹੁਣ ਤੇਰਾ ਫੋਨ ਬਲੌਕ ਚੋਂ ਨਿਕਲ ਗਿਆ ਵਾ।
ਨਾ ਨਾ, ਨੰਬਰ ਤੁਹਾਡਾ ਹਜੇ ਵੀ ਬਲੌਕ ਦੇ ਵਿੱਚ ਹੀ ਆ। ਮੈਂ ਤੁਹਾਡਾ ਨੰਬਰ ਬਲੌਕ ਚੋਂ ਨਹੀਂ ਕੱਢਿਆ। ਨਹੀਂ, ਆ ਜਿਹੜੀ ਤੁਸੀਂ ਮੇਰੇ ਤੇ ਪੁਲਿਸ ਭੇਜੀ ਨਾ, ਚੰਗਾ ਨਹੀਂ ਕੀਤਾ। ਹੁਣ ਵੇਖਿਓ, ਤੁਹਾਡਾ ਇਹੋ ਜਿਹਾ ਮੈਂ ਜਲੂਸ ਕੱਢੂੰਗੀ ਨਾ, ਇਹੋ ਜਿਹੀ ਬੇਇੱਜ਼ਤੀ ਕਰੂੰਗੀ, ਤੁਹਾਨੂੰ ਮਰਨ ਤੇ ਮਜਬੂਰ ਕਰ ਦੇਣਾ ਮੈਂ।
ਚੱਲ ਠੀਕ ਆ, ਐਦਾਂ ਕਰ, ਹੋਰ ਬੋਲ, ਹੋਰ ਕੋਈ ਗੱਲ ਰਹਿ ਗਈ ਹੈ ਨਾ, ਕਰ ਲੈ ਫਟਾਫਟ, ਕਿਉਂਕਿ ਮੈਂ ਫੋਨ ਰਿਕਾਰਡਿੰਗ ਤੇ ਲਾਇਆ ਵਾ, ਇਹ ਹੁਣ ਥਾਣੇ ਜਾ ਕੇ ਵਿਖਾ ਲੈਣਾ ਮੈਂ।
ਲੈ, ਬੜੀ ਛੇਤੀ ਕੱਟਿਆ ਫੋਨ ਹੁਣ।
ਹੁਣ ਇਹੋ
ਚੰਗਾ ਕੀਤਾ ਨਾ ਰਿਕਾਰਡਿੰਗ ਤੇ ਲਾਤਾ ਸੀ ਤੇ।
ਸਾਰੀਆਂ ਸਬੂਤਾਂ ਹੁਣ ਇਹੋ ਹੀ ਕੰਮ ਆਉਣਗੀਆਂ।
ਤੇ ਹੋਰ।
ਕਿੱਦਾਂ ਮੇਰੇ ਨਾਲ ਜ਼ਬਾਨ ਲੜਾਉਣ ਡਈ ਸੀ।
ਨੀ ਕਿਸ ਹਿਸਾਬ ਨਾਲ ਤੂੰ ਵੀ ਗੱਲ ਕਰਨੀ ਸੀ ਨਾ, ਕਿਸ ਤਰੀਕੇ ਨਾਲ ਗੱਲ ਕਰੀਦੀ ਆ। ਗੱਲ ਤੇ ਤੂੰ ਵੀ ਕੋਈ ਚੱਜ ਦੀ ਨਹੀਂ ਉਹਨਾਂ ਨਾਲ ਕੀਤੀ। ਜੇ ਆ ਵੀ ਉਹਨਾਂ ਨੇ ਰਿਕਾਰਡਿੰਗ ਲਾ ਲਈ ਨਾ ਤੇ ਨੈਟ ਤੇ ਪਾ ਦੇਣੀ ਓ।
ਮੰਮੀ, ਕਰਦੇ ਰਿਕਾਰਡਿੰਗਾਂ ਕਰ ਲੈਣ, ਹੋਰ ਇਹਨਾਂ ਨੂੰ ਆਉਂਦਾ ਵੀ ਕੀ ਆ? ਰਿਕਾਰਡਿੰਗਾਂ ਕਰਨੀਆਂ ਨੇ ਜਿਹੜੀਆਂ ਕਰਨੀਆਂ ਕਰ ਲੈਣ, ਨੈੱਟਾਂ ਤੇ ਪਾਉਂਦੇ ਪਾ ਦੇਣ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਪਿਆ। ਅੱਛਾ, ਜਿੱਦਾਂ ਦਾ ਮੇਰੇ ਨਾਲ ਬੋਲਦੀ, ਉਦਾਂ ਦੇ ਜਵਾਬ ਅੱਗੇ ਮੈਂ ਦਿੱਤੇ ਹੀ ਓ।
ਤੇ ਬਦਨਾਮੀ ਪਤਾ ਕਿੰਨੀ ਹੋਣੀ ਆ ਹੁਣ, ਫੇਰ ਕੋਈ ਇੱਜ਼ਤ ਸਾਡੀ ਨਹੀਂ ਹੋ ਰਹਿਣੀ। ਤੈਨੂੰ ਪਤਾ ਉਹਨਾਂ ਦੇ ਦਿਮਾਗ ਬੜੇ ਤੇਜ਼ ਈ ਆ, ਉਹਨਾਂ ਕਰ ਲੈਣੀ ਰਿਕਾਰਡਿੰਗ।
ਮੰਮੀ, ਅੱਗੇ ਕਿਹੜਾ ਬਦਨਾਮੀ ਨਹੀਂ ਹੋਈ ਆ, ਹੋਰ ਹੋ ਜੂ ਭੋਰਾ, ਕੋਈ ਗੱਲ ਨਹੀਂ। ਹੁਣ ਇਹਨਾਂ ਤੋਂ ਇਹ ਨਹੀਂ ਵੀ ਡਰ ਜੀਏ ਤੇ ਬਹਿ ਜਾਈਏ ਚੁੱਪ ਕਰਕੇ। ਜੇ ਸਾਡੀ ਬਦਨਾਮੀ ਹੋਣ ਡਈ ਨਾ, ਇਹਨਾਂ ਦੀ ਬਰਾਬਰ ਹੀ ਹੋਣ ਡਈ। ਕੋਈ ਗੱਲ ਨਹੀਂ, ਚੱਲਣ ਦੋ ਹੁਣ, ਜਿੱਦਾਂ ਦੇ ਚੱਲੇ ਉਦਾਂ ਦੇ ਹੀ ਚੱਲਾਂਗੇ।
ਨਿੱਕੀਆਂ ਨਿੱਕੀਆਂ ਗੱਲਾਂ ਉਹ ਨੋਟ ਕਰੀ ਜਾਣ ਡਏ ਆ ਤੇ ਦੱਸੀ ਜਾਣ ਡਏ ਆ ਮੁੜ ਕੇ ਕਰ ਕਰਕੇ।
ਕੋਈ ਨਹੀਂ ਮੰਮੀ, ਜੋ ਕਰਦੇ ਇਹਨਾਂ ਨੂੰ ਕਰ ਲੈਂਦੇ। ਇਹਨਾਂ ਨੇ ਪਹਿਲ ਕੀਤੀ ਹੈ ਨਾ, ਹੁਣ ਇਹਨਾਂ ਨੂੰ ਅਸੀਂ ਦੱਸਾਂਗੇ। ਮੈਂ ਤਾਂ ਚੁੱਪ ਕਰਕੇ ਇੱਥੇ ਬੈਠੀ ਸੀ, ਇਹਨਾਂ ਨੇ ਆ ਚਾਰ ਚਫੇਰੇ ਗੱਲ ਖਿਲਾਰੀ ਹੈ ਨਾ, ਹੁਣ ਇਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪੈਣਾ। ਵੇਖਿਓ ਹੁਣ ਮੈਂ ਇਹਨਾਂ ਕੋਲ ਗਿਣ ਗਿਣ ਬਦਲੇ ਲੈਂਦੀ ਕਿੱਦਾਂ।
ਇਹਨਾਂ ਦਿਮਾਗ ਹੀ ਖਰਾਬ ਕੀਤਾ ਨਾ ਮਾਵਾਂ ਧੀਆਂ ਮੇਰਾ ਤੇ।
ਦਿਮਾਗ ਖਰਾਬ ਕਰਨ ਦੀ ਕਿਹੜੀ ਗੱਲ ਵਾ, ਉਹ ਤੇ ਮਿੰਟਾਂ ਚ ਆਉਂਦੀ ਹੋ ਜਾਂਦਾ ਵਾ। ਪਰ ਮੇਰੀ ਗੱਲ ਸੁਣੋ ਵੀ ਤੁਸੀਂ ਤੇ ਪੂਰੀ ਜਿੱਦ ਤੇ ਅੜੇ ਹੀ ਹੋ ਵੀ ਇਹਨਾਂ ਮਾਵਾਂ ਧੀਆਂ ਨੂੰ ਥਾਣੇ ਫੜਾਉਣਾ ਹੀ ਫੜਾਉਣਾ ਵਾ। ਇਹਨਾਂ ਨੂੰ ਤੇ ਮਾਸਾ ਅਕਲ ਮੌਤ ਹੈ ਨਹੀਂ ਆ। ਜੇ ਅਸੀਂ ਇਹਨਾਂ ਨੂੰ ਥਾਣੇ ਫੜਾਤਾ ਤੇ ਬਦਨਾਮੀ ਆਪਣੀ ਹੋਣੀ ਆ, ਕਹਿਣਾ ਤੇ ਲੋਕਾਂ ਨੇ ਸਾਡੀਆਂ ਹੀ ਆ। ਮੈਂ ਤੇ ਆਨੀ ਆ ਪੁਲਿਸ ਪਲਸ ਦੇ ਚੱਕਰਾਂ 'ਚ ਨਾ ਨਾ ਹੀ ਪਾਓ।
ਪਰ ਜੜੀ ਬਦਨਾਮੀ ਹੋਣੀ ਨਾ ਪਰਮਜੀਤ, ਹੋ ਗਈ ਆ। ਥੋੜੀ ਬਦਨਾਮੀ ਕਰਾਈ ਇਹਨਾਂ ਅੱਗੇ ਕਹਿਣੇ ਚ ਕਿ ਇੱਕ ਦਿਨ ਜੰਗੇ ਛੱਡਿਆ ਨੂੰ ਕਿਸੇ ਨੇ ਜਿਹੜਾ ਪੁੱਛਦਾ ਤੁਹਾਡੇ ਘਰ ਕੀ ਹੋ ਗਿਆ ਵਾ। ਨਾਲੇ ਇਹਨਾਂ ਨੂੰ ਹੋਣਾ ਨਾ ਕਿਲ ਕੱਸੀ, ਇਹਨਾਂ ਰੁੱਖ ਨਹੀਂ ਆਉਣਾ। ਬਥੇਰੀ ਢਿੱਲਦੇ ਵੇਖ ਲਈ ਇਹਨਾਂ ਨੂੰ ਮੈਂ, ਪਰ ਹੁਣ ਕੋਈ ਮੌਕਾ ਦੇਣਾ ਇਹਨਾਂ ਨੂੰ। ਪੁਲਿਸ ਨੂੰ ਤਾਂ ਆਊਗੀ ਤੇ ਫੜਾਉਣਾ ਪੁਲਿਸ ਨੂੰ, ਜੋ ਮਰਜ਼ੀ ਹੋ ਜੇ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਇੱਕ ਉਹ ਨਹੀਂ ਆਪਣੀ ਜਦੋਂ ਹਾਰਦੇ ਤੇ ਇੱਕ ਤੁਸੀਂ ਨਹੀਂ ਹਾਰਦੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਖੂਨ ਤੇ ਉਹ ਤੁਹਾਡਾ ਹੀ ਆ ਨਾ, ਉਹ ਉਹ ਕੰਮ ਉਹਨਾਂ ਦੇ। ਜੇ ਉਹ ਜਿੱਦ ਤੇ ਅੜੀਆਂ ਵਾ ਤੇ ਜਿੱਦ ਤੇ ਤੁਸੀਂ ਅੜੇ ਹੀ ਹੋ। ਜੇ ਇਹਨਾਂ ਨੂੰ ਪੁਲਿਸ ਫੜ ਕੇ ਲੈ ਗਈ।
ਆਇਆ ਬਾਹਰ ਕੋਈ ਲੱਗਦਾ, ਤੂੰ ਜਾਏਂਗੇ ਮੈਂ ਜਾਵਾਂ ਦੱਸਣ?
ਤੁਸੀਂ ਵੇਖ ਲਓ ਜਾ ਕੇ, ਮੈਂ ਨਹੀਂ ਜਾਣਾ।
ਉਹ ਬਾਬਾ ਕਿਤੇ ਪੁਲਿਸ ਹੀ ਹੋਵੇ ਤੇ ਇਹਨਾਂ ਨੂੰ ਫੜ ਕੇ ਲੈ ਜੇ, ਮੇਰਾ ਸਿਆਪਾ ਮੁੱਕੇ ਸਾਡੇ ਘਰੋਂ ਇਹਨਾਂ ਦਾ।
ਹਾਏ ਰੱਬਾ, ਚੰਗਾ ਭਰਾ ਈ ਓ ਜਿਹੜੀਆਂ ਅਰਦਾਸਾਂ ਕਰਨ ਡਿਆ ਵਾ ਵੀ ਮੇਰੀ ਮਾਂ ਨੂੰ ਤੇ ਭੈਣ ਨੂੰ ਪੁਲਿਸ ਫੜ ਕੇ ਲੈ ਜੇ, ਤੇ ਮੈਨੂੰ ਧਰਤੀ ਵੇਲ ਨਹੀਂ ਦਿੰਦੀ ਵੀ ਜੇ ਇਹਨਾਂ ਨੂੰ ਪੁਲਿਸ ਲੈ ਗਈ ਤੇ ਬਦਨਾਮੀ ਬੜੀ ਹੋਣੀ ਆ।
ਰਾਜਵਿੰਦਰ ਕੌਰ ਦਾ ਘਰ ਇਹੀ ਆ?
ਹਾਂਜੀ, ਇਹੀ ਭੈਣ ਹੈ ਮੇਰੀ।
ਉਹ ਤੇ ਕੰਪਲੇਨ ਆਈ ਆ।
ਕੋਈ ਨਹੀਂ, ਅੰਦਰੇ ਬੈਠੀ, ਆ ਜਾਓ।
ਚਲੋ ਮਿਲਾਓ ਉਹਦੇ ਨਾਲ। ਲਿਆਓ ਜਲਦੀ, ਮਿਲਾਓ ਰਾਜਵਿੰਦਰ ਦੇ ਨਾਲ।
ਉਹ ਅੰਦਰ ਬੈਠੀ।
ਮੈਂ ਬੁਲਾਉਣੀ ਆ, ਮਾਰਦੀ ਆਵਾਜ਼ ਉਹਨਾਂ ਨੂੰ।
ਲਿਆਓ ਜਲਦੀ ਬੁਲਾ ਕੇ, ਅਸੀਂ ਇੱਥੇ ਖਲੋਤੇ ਆ।
ਰਾਜਵਿੰਦਰ, ਬੂਹਾ ਖੋਲ, ਪਰੌਣੇ ਆਏ ਬਾਹਰ ਤੈਨੂੰ ਮਿਲਣ ਵਾਸਤੇ।
ਕਿਹੜੇ ਪ੍ਰਾਹੁਣੇ ਆਏ ਆ?
ਪਤਾ ਨਹੀਂ ਮੈਨੂੰ, ਕਹਿੰਦੇ ਤੈਨੂੰ ਹੀ ਮਿਲਣਾ ਵਾ, ਤੇਰੀ ਜਾਣ ਪਹਿਚਾਣ ਵਾਲੇ ਆ। ਮੈਨੂੰ ਤਾਂ ਪਤਾ ਨਹੀਂ ਕੌਣ ਆ।
ਤੁਸੀਂ ਮਿਲ ਲਓਗਾ, ਤੁਸੀਂ ਬਾਹਰ ਹੀ ਆ।
ਨਹੀਂ ਨਹੀਂ ਬਾਊ, ਖੋਲ ਬੂਹਾ, ਕੋਈ ਬਗਾਨਾ ਨਹੀਂ, ਆਪਣਾ ਹੀ ਆ। ਅੱਗੇ ਵੀ ਮਿਲੀ ਆ ਤੂੰ, ਤੇਰੀ ਪਹਿਚਾਣ ਆ, ਮੇਰੀ ਤਾਂ ਉਹਨਾਂ ਨਾਲ ਪਹਿਚਾਣ ਹੈ ਨਹੀਂ ਕੋਈ। ਖੋਲ ਦੇ ਬੂਹਾ ਹੁਣ ਕਿ ਨਹੀਂ ਖੋਲਣਾ ਤੂੰ?
ਮੰਮੀ, ਪੁਲਿਸ!
ਬਾਹਰ ਆਓ।
ਮਾਤਾ, ਚਲੋ।
ਪੁੱਤ, ਅਸੀਂ ਕੀ ਕੀਤਾ? ਅਸੀਂ ਤੇ ਕੁਛ ਵੀ ਨਹੀਂ ਕੀਤਾ।
ਉਹ ਦੱਸਦੇ ਆ ਜੋ ਕੁਝ ਵੀ ਕੀਤਾ ਵਾ। ਤੁਹਾਡੀ ਕੁੜੀ ਨੇ ਸਹੁਰਿਆਂ ਦਾ ਜਿਹੜਾ ਜਲੂਸ ਕੱਢਿਆ ਵਾ ਨਾ, ਉਹਨਾਂ ਦਿੱਤੀ ਆ ਕੰਪਲੇਂਟ ਤੇ ਚਲੋ ਨਾਲ ਥਾਣੇ।
ਪੁੱਤ, ਹੁਣ ਮੇਰੀ ਧੀ ਥਾਣਿਆਂ 'ਚ ਜਾਊਗੀ ਜਵਾਨ?
ਤੇ ਜਵਾਨ ਕੁੜੀ ਜਦੋਂ ਡਈ ਸੀ ਸਹੁਰਿਆਂ ਤੇ ਹੱਥ ਚੁੱਕਣ, ਜਲੂਸ ਕੱਢਣ ਉਹਨਾਂ ਦਾ, ਉਦੋਂ ਨਹੀਂ ਇਹਨੇ ਸੋਚਿਆ ਜਵਾਨ ਕੁੜੀ ਆ?
ਪਰ ਪੁੱਤ।
ਚੱਲ ਹੁਣ ਅਸੀਂ ਤੁਹਾਡੀ ਕੋਈ ਗੱਲ ਨਹੀਂ
ਅਸੀਂ ਇੱਥੇ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਚਲੋ ਥਾਣੇ।
ਸਰ, ਮੇਰੀ ਗੱਲ ਸੁਣੋ, ਆਪਾਂ ਦੇ ਲੈ ਕੇ ਕੰਮ ਠੱਪ ਕਰ ਲੈਂਦੇ ਆ ਤੇ ਤੁਸੀਂ ਸਾਨੂੰ ਜਾਣ ਦਿਓ, ਆਪਾਂ ਤੁਹਾਡਾ ਸੇਵਾ ਪਾਣੀ ਕਰ ਦਿੰਦੇ ਆ।
ਇੱਥੇ ਚੁੱਪ ਕਰ ਜਾ। ਰਿਸ਼ਵਤ ਦੇਣ ਡਈ ਸਾਨੂੰ? ਅਸੀਂ ਰਿਸ਼ਵਤ ਲੈਂਦੇ ਆ ਗਾੜੀ? ਇੱਕ ਕੇਸ ਹੋਰ ਠੋਕੂੰਗਾ, ਸਾਰੀ ਉਮਰ ਉੱਥੇ ਰਹੋਗੀਆਂ ਜੇਲ੍ਹ ਦੇ ਵਿੱਚ ਹੀ।
ਭਾਬੀ, ਕਹਿ ਨਾ।
ਮੈਂ ਕੀ ਕਵਾਂ? ਉਹੋ ਹੀ ਪੁਲਿਸ ਵਾਲੇ ਆ ਜਿਹੜੇ ਉਦੋਂ ਤੇਰੀ ਮਾਂ ਨੇ ਲਿਆਂਦੇ ਸੀ ਨਾ ਸਾਡੇ ਉੱਤੇ, ਤੁਸੀਂ ਮਾਵਾਂ ਧੀਆਂ ਨੇ ਲਿਆਂਦੇ ਨਾ। ਵੇਖ ਲਓ ਸਾਰੇ ਇਹਨਾਂ ਦੀਆਂ ਕਰਤੂਤਾਂ। ਉਦੋਂ ਵੀ ਸਾਨੂੰ ਨਜਾਇਜ਼ ਫਸਾਇਆ ਸੀ ਨਾ, ਸਾਰੇ ਸਬੂਤ ਇਹਨਾਂ ਦੇ ਖਿਲਾਫ ਮਿਲੇ ਸੀਗੇ ਤੇ ਫਿਰ ਛੱਡ ਵੀ ਦਿੱਤਾ ਸੀ। ਇਹ ਤੇ ਕਰਤੂਤਾਂ ਹੀ ਨਹੀਂ ਚੰਗੀਆਂ ਕਰਦੀਆਂ। ਮੈਂ ਤਾਂ ਨਹੀਂ ਜਿਹੜਾ ਇਹਨਾਂ ਨੂੰ ਘੜੀ ਕੁ ਨੂੰ ਖੜਨਾ ਨਾ, ਹੁਣੇ ਹੀ ਖੜੋ।
ਅਸੀਂ ਇਹਨਾਂ ਨੂੰ ਭੋਲੇ ਸਮਝਦੇ ਸੀਗੇ। ਸਾਰਾ ਕੰਮ ਤੇ ਇਹਨਾਂ ਦਾ ਕਿੰਨੀਆਂ ਚਲਾਕ ਵਾ, ਉਦੋਂ ਵੀ ਇਹਨਾਂ ਨੂੰ ਫਸਾਇਆ ਇਹਨਾਂ ਨੇ। ਹੁਣ ਉੱਥੇ ਸਹੁਰੇ ਵੀ ਇਹਨੇ ਸਾਰਾ ਕੁਝ ਕੀਤਾ, ਉਹਨਾਂ ਦਾ ਜਲੂਸ ਕੱਢਿਆ, ਨਾਲੇ ਉੱਥੋਂ ਸੋਨਾ ਗਹਿਣਾ ਚੁੱਕ ਕੇ ਲੈ ਕੇ ਆਈ।
ਵੀਰ, ਤੁਸੀਂ ਕਹੋ ਹਾਂ।
ਵੀਰ ਹੁਣ ਕੀ ਕਰੇ? ਅੱਗੇ ਪਿੰਡ 'ਚ ਜਲੂਸ ਘੱਟ ਕੱਢਿਆ ਨਾ ਤੁਸੀਂ, ਇੰਨਾ ਕਹਿੰਦਾ ਹੁਣ ਕੱਢਤਾ ਤੁਸੀਂ ਵੀ ਚੰਗੀ ਕਰਤੂਤ ਕੀਤੀ, ਭੈਣ ਥਾਣੇ ਜਾਂਦੀ ਫਿਰਦੀ ਆ। ਮੈਂ ਤਾਂ ਕੁੱਖ ਨਹੀਂ ਮਦਦ ਕਰ ਸਕਦਾ, ਨਾਲੇ ਮੇਰੇ ਨਾਲ ਤੁਸੀਂ ਬਹੁਤ ਨੇਕੀਆਂ ਕੀਤੀਆਂ ਮਾਵਾਂ ਧੀਆਂ, ਚੰਗਾ।
ਵੇ ਹੁਣ ਬਚਾ, ਭੈਣ ਜਾਂਦੀ ਚੰਗੀ ਲੱਗੂਗੀ?
ਮਾਤਾ, ਅਸੀਂ ਤੁਹਾਡੀ ਕਿਸੇ ਦੀ ਕੋਈ ਸੁਣਨੀ ਨਹੀਂ ਆ, ਨਾ ਤੁਹਾਡੇ ਮੁੰਡੇ ਦੀ ਸੁਣਨੀ, ਨਾ ਤੁਹਾਡੀ ਨੂੰਹ ਦੀ ਸੁਣਨੀ। ਤੇ ਚਲੋ ਜਾਓ ਥਾਣੇ, ਚਲੋ ਸਾਡੇ ਨਾਲ, ਚਲੋ ਚਲੋ।
ਉਹ ਪੁੱਤ, ਨਹੀਂ, ਅਸੀਂ ਨਹੀਂ ਥਾਣੇ ਜਾਣਾ।
ਬੀਬੀ, ਜਾਣਾ ਤੇ ਹੁਣ ਪੈਣਾ ਹੀ ਆ। ਜਿਹੜੀ ਕਾਰਵਾਈ ਆ ਉਹ ਆਪਣੀ ਥਾਣੇ ਆ ਕੇ ਕਰਿਓ, ਅਸੀਂ ਕਿਸੇ ਦੀ ਗੱਲ ਨਹੀਂ ਜੇ ਸੁਣਨੀ ਹੁਣ।
ਕੋਈ ਨਹੀਂ, ਤੁਸੀਂ ਬਹੋ, ਅਸੀਂ ਬਹਿ ਕੇ ਗੱਲ ਕਰਦੇ ਆਂ।
ਬਹਿਣ ਵਾਲਾ ਕੰਮ ਨਹੀਂ ਹੈਗਾ, ਜੋ ਤੁਸੀਂ ਕੰਮ ਕੀਤਾ ਵਾ ਨਾ, ਉਹ ਬਹਿਣ ਵਾਲਾ ਨਹੀਂ ਹੈਗਾ। ਥਾਣੇ ਚਲੋ, ਚਲੋ।
ਚਲੋ ਨਾਲ।
ਜਾਓ ਜਾਓ ਹੁਣ, ਜੇ ਕੀਤੀਆਂ ਨੇ ਭੁਗਤੋ ਹੁਣ।
ਅਸਲੀ ਮੁਜਰਮ ਤੇ ਅੰਦਰ ਰਹਿ ਗਿਆ, ਉਹਨੂੰ ਤੇ ਲੈ ਆਵਾਂ। ਚੱਲ ਹਾਂ, ਹੁਣ ਕਿੱਥੇ ਲੁਕਦੀ ਆ?
ਮੈਂ ਨਹੀਂ ਜਾਣਾ।
ਉਦੋਂ ਤੇ ਤੈਨੂੰ ਲੁਕਣਾ ਨਹੀਂ ਆਉਂਦਾ ਹੈਂ, ਜਦੋਂ ਤੂੰ ਸਹੁਰਿਆਂ ਦੇ ਹੱਥ ਚੁੱਕਦੀ ਸੀ।
ਵੀਰ।
ਚੱਲ ਚੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਗਲੇ ਪਿਛਲੇ ਵੀ ਜਾਣ।
ਇਹਨੂੰ ਸਦਾਈ ਸਮਝਿਆ ਤੂੰ?
ਕੋਈ ਗੱਲ ਨਹੀਂ ਭੈਣੇ, ਮੰਮੀ ਨਾਲ ਹੀ ਆ, ਜੀ ਲੱਗਾ ਦੋਵਾਂ ਦੀ ਮਾਂ ਧੀਆਂ ਦਾ।
ਚੱਲ ਚੱਲ।
ਜਾਓ ਹੁਣ, ਵੇਖੋ ਜਾ ਕੇ ਤੁਸੀਂ ਨਵਾਂ ਘਰ ਵੇਖੋ ਜਾ ਕੇ, ਚੰਗਾ। ਹੱਦ ਹੋਈ ਇਹਨਾਂ ਵਾਲੀ। ਮੈਂ ਨਾ ਬਥੇਰਾ ਪਿਆਰ ਨਾਲ ਸਮਝਾ ਕੇ ਵੇਖ ਲਿਆ, ਸਮਝੋ ਸਮਝੋ, ਆਖੇ ਲੱਗ ਜਾਓ, ਪਰ ਇਹ ਨਹੀਂ ਆਖੇ ਲੱਗੀਆਂ ਮਾਸਾ ਮੇਰੀ। ਹੁਣ ਤੈਨੂੰ ਹੋ ਗਿਆ, ਤੂੰ ਸਿਰ ਫੜ ਕੇ ਬਹਿ ਗਈ ਆਂ।
ਸਿਰ ਕੀ ਫੜਨਾ ਵਾ, ਮੈਂ ਤੇ ਸੋਚਿਆ ਸੀਗਾ ਵੀ ਚੱਲ ਪੁਲਿਸ ਦੇ ਚੱਕਰਾਂ 'ਚ ਪੈ ਜਾਣਗੀਆਂ ਨੇ ਤੇ ਮਾਵਾਂ ਧੀਆਂ ਡਰ ਕੇ ਤੇ ਹਾਰ ਮੰਨ ਲੈਣਗੀਆਂ ਤੇ ਆਪਣੇ ਘਰ ਚਲ ਜੂਗੀ, ਪਰ ਇਹ ਤੇ ਉਲਟਾ ਹੀ ਹੋ ਗਿਆ, ਦੋਵੇਂ ਘਰ ਹੀ ਵਸਦੇ ਵਸਦੇ ਹੀ ਉੱਜੜ ਗਏ।
ਮੈਂ ਆਪਣੀ ਮਾਂ ਨੂੰ ਤੇ ਭੈਣ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ, ਇਹ ਏਡੀਆਂ ਜਿੱਦੀਆਂ ਪੱਕੀਆਂ ਨਾ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀਆਂ, ਇਹ ਪਿੱਛੇ ਪੈਰ ਨਹੀਂ ਢਾਉਂਦੀਆਂ। ਅੱਗੇ ਤੋਂ ਉਹਨਾਂ ਕੀਤਾ ਸੀ ਨਾ, ਅੱਗੇ ਸਹੁਰੇ ਕੀਤੀ ਕੰਪਲੀਟ, ਅੱਗੇ ਤੇ ਮੈਂ ਕਹਿੰਦਾ ਸੀ ਵੀ ਭਾਜੀ ਇਦਾਂ ਨਾ ਕਰੋ। ਹੁਣ ਮੈਂ ਅਗਰ ਵੀਰ ਮਾਸਟਰ ਨੂੰ ਫੋਨ ਕਰਕੇ ਆਖਣਾ ਵਾ ਵੀ ਇਹਨਾਂ ਦੇ ਮਗਰ ਕੋਈ ਜਾਣ ਦੀ ਲੋੜ ਨਹੀਂ ਆ, ਜੋ ਫਸੀਆਂ ਨਾ ਫਸੀਆਂ ਇਹਨਾਂ ਦੇ ਥਾਣੇ ਇਹਨਾਂ ਨੂੰ।
ਹਾਏ ਹਾਏ, ਹੱਦ ਹੀ ਹੋ ਗਈ ਤੁਹਾਡੇ ਵਾਲੀ। ਮੈਂ ਤੇ ਨਾ ਸ਼ਰਮ 'ਚ ਪਾਣੀ ਪਾਣੀ ਹੁੰਦੀ ਜਾਂਦੀ ਆ ਵੀ ਸਾਡੇ ਘਰ 'ਚ ਬਣ ਕੀ ਡਿਆ ਵਾ, ਇਹ ਕਿੱਦਾਂ ਦੀ ਖੱਚਰ ਖੇਡ ਪੈ ਗਈ ਆ। ਮਾਮਲਾ ਜਿਹੜਾ ਨਾ ਸੁਲਝਣ ਦੀ ਬਜਾਏ ਨਾ ਉਲਝਦਾ ਜਾਣ ਡਿਆ ਵਾ। ਇਹਨਾਂ ਨੂੰ ਤੇ ਸ਼ਰਮ ਹਯਾ ਹੈ ਨਹੀਂ ਆ, ਪਰ ਮੈਨੂੰ ਤੇ ਸ਼ਰਮ ਆਉਂਦੀ ਆ ਨਾ।
ਮੈਂ ਦੱਸ ਕੀ ਕਰਾਂ? ਮੈਨੂੰ ਸ਼ਰਮ ਨਹੀਂ ਆਉਂਦੀ? ਜਦੋਂ ਗਾਲਾਂ ਨਾ ਸਮਝੇ, ਮਾਂ ਦੇ ਭੈਣ ਨਹੀਂ ਸਮਝਦੀਆਂ, ਉਹ ਕਪੱਤ 'ਚ ਪਾ ਖੁਸ਼ ਰਹਿੰਦੀਆਂ, ਤੇ ਮੈਂ ਉੱਥੇ ਕਰਾਂ, ਨਾਲੇ ਤੂੰ ਉੱਥੇ ਕੀ ਕਰ ਲੇਂਗੀ ਨਾਲੇ?
ਉਦੋਂ ਤੁਸੀਂ ਉਹਨਾਂ ਨੂੰ ਕਹਿ ਕੇ ਆਏ ਸੀਗੇ ਵੀ ਥਾਣਿਆਂ ਦੇ ਚੱਕਰਾਂ 'ਚ ਨਾ ਪਿਓ, ਤੇ ਹੁਣ ਤੁਸੀਂ ਐਸੇ ਮੂੰਹ ਨਾਲ ਆਖੀ ਜਾਂਦੇ ਹੋ ਵੀ ਮੈਂ ਉਹਨਾਂ ਨੂੰ ਕਹਿਣਾ ਵਾ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਸਾਡੇ ਘਰ ਬਣ ਕੀ ਡਿਆ ਵਾ।
ਜੇ ਤੂੰ ਸਹੁਰੇ ਦੀ ਗੱਲ ਕਰਦੀ ਰਾਜਿੰਦਰ ਦੀ, ਉਹ ਬੰਦੇ ਭਲੇ ਮਾਨਸ, ਉਹਨਾਂ ਬੜੇ ਮੌਕੇ ਦਿੱਤੇ ਵੀ ਕੁੜੀਏ ਸੁਧਰ ਜਾ ਤੇ ਚੁੱਪ ਕਰਕੇ ਆਪਣੇ ਆ ਜਾ ਸਹੁਰੇ, ਪਰ ਨਾ ਇਹ ਕੁੜੀ ਨਹੀਂ ਸੁਧਰੀ ਤੇ ਨਾ ਇਹਦੀ ਮਾਂ ਹੀ ਸੁਧਰੀ ਆ। ਹੁਣ ਅਕਲ ਆਊਗੀ ਨਾ ਤੇ ਫੇਰ ਹੀ ਥਾਣੇ ਲਿਆਉਣੀ ਏ।
ਤੇ ਤੁਹਾਡੇ ਕੀ ਇਰਾਦੇ ਆ ਵੀ ਇਹ ਜੇਲ੍ਹ 'ਚ ਜਾ ਕੇ ਸੁਧਰ ਜਾਣਗੀਆਂ? ਮੈਨੂੰ ਨਹੀਂ ਲੱਗਦਾ। ਇਹ ਮਾਵਾਂ ਧੀਆਂ ਨਾ ਜਿਉਂ ਦੀਆਂ ਤਿਉਂ ਹੀ ਰਹਿਣੀਆਂ ਵਾ। ਇਹਨਾਂ ਦੀ ਆਕੜ ਬੜੀ ਆ ਤੇ ਇਹ ਆਪਣੀ ਆਕੜ ਤੋਂ ਨਾ ਨੇ ਨਹੀਂ ਸਕਦੀਆਂ।
ਉਹ ਤੂੰ ਛੱਡ ਦੇ ਬੱਲੇ, ਉੱਥੇ ਕੰਧਾਂ ਬੋਲ ਪੈਂਦੀਆਂ। ਨਾਲ ਇਹ ਮੈਂ ਜਾਣਦਾ ਇਹਨਾਂ ਨੂੰ, ਇਹ ਡਰਦੀਆਂ ਬੜੀਆਂ ਪੁਲਿਸ ਕੋ। ਵੇਖਿਆ ਨੀ ਕਿੱਦਾਂ ਖਿੱਚਣ ਦੇ ਤੇ ਚੀਕਾਂ ਮਾਰਦੀ ਰਾਜਿੰਦਰ, ਵੀਰ ਮੈਨੂੰ ਬਚਾ ਲਾ, ਮੈਨੂੰ ਬਚਾ ਲਾ। ਇਹ ਉੱਥੇ ਕੰਧਾਂ ਬੋਲ ਪੈਂਦੀਆਂ ਸਿਆਣੇ, ਇਹ ਸੁਧਰ ਜਾਣਗੀਆਂ। ਅਕਲ ਉਦਾਂ ਨਹੀਂ ਆਉਣੀ ਇਹਨਾਂ ਨੂੰ, ਐਦਾਂ ਆਉਣੀ ਅਕਲ ਇਹਨਾਂ ਨੂੰ।
ਨਾ ਮੈਨੂੰ ਕਹੀ ਜਾਂਦੇ ਆ, ਆਪ ਟੈਨਸ਼ਨ ਲਈ ਜਾਂਦੇ ਤੁਸੀਂ।
ਉਹ ਸਿਰ ਪੀੜ ਹੋਣ ਡੈ ਪਈ ਯਾਰ। ਲੈ ਹੁਣ ਗੁਰਨਾਮ ਕੋ ਫੋਨ ਕਰਾਈ ਜਾਂਦੀ ਓ, ਕਸਮਾਂ ਨੂੰ ਚੁੱਕਣਾ ਮੈਂ ਵੀ ਨਹੀਂਗਾ ਹੁਣ।
ਦਫਾ ਕਰੋ, ਚੁੱਕ ਕੇ ਇਹਨਾਂ ਨੇ ਕੋਈ ਗੱਲ ਪੁੱਠੀ ਸਿੱਧੀ ਕਰਨੀ ਆ ਤੇ ਫੇਰ ਸਾਡਾ ਪਾਰਾ ਹਾਈ ਹੋ ਜਾਣਾ ਵਾ।
ਪੁੱਠੀ ਸਿੱਧੀ ਕਾਦੀ ਕਰਨੀ ਹੈ ਬਲਜੀਤ ਗੱਲ ਇਹਨਾਂ ਨੇ ਹੁਣ? ਹੁਣ ਇਹਨਾਂ ਦਾ ਇਰਾਦਾ ਹੋਣਾ ਕਿ ਮਾਫੀ ਮੂਫੀ ਮੰਗਣਾ ਕਿ ਕੇਸ ਵਾਪਸ ਲੈ ਲਓ। ਕੇਸ ਨਾ ਵਾਪਸ ਲਿਆ ਹੁਣ ਮੈਂ।
ਇਹਨਾਂ ਨੂੰ ਬੰਦਾ ਪੁੱਛੇ ਕੋਈ ਖੇਡ ਵਾ? ਸਾਡੀ ਇੱਜ਼ਤ ਕੋਈ ਨਹੀਂ ਹੈਗੀ, ਇਹਨਾਂ ਦੀ ਇੱਜ਼ਤ ਇੱਜ਼ਤ ਵਾ ਤੇ ਸਾਡੀ ਕੋਈ ਇੱਜ਼ਤ ਨਹੀਂ ਹੈਗੀ। ਮੈਂ ਕਹਿੰਦੀ ਵੀ ਰਹਿਣ ਦੋ, ਕੱਢ ਲੈਣ ਦੋ ਤਰਲੇ, ਨੱਕ ਨਾਲ ਲਕੀਰਾਂ ਕੱਢਣਗੇ ਨਾ ਫੇਰ ਵੀ ਨਹੀਂ ਮੰਨਣਾ ਹੁਣ ਤੇ।